ਲੁਧਿਆਣਾ ਦੇ ਬੱਸ ਸਟੈਂਡ ਨੇੜੇ ਇੱਕ ਪ੍ਰਾਈਵੇਟ ਬੱਸ ਅਤੇ ਸਰਕਾਰੀ ਬੱਸ ਵਿਚਕਾਰ 28 ਸਾਲ ਦੇ ਰਮੇਸ਼ ਨਾਮ ਦੇ ਨੌਜਵਾਨ ਦੀ ਲਪੇਟ 'ਚ ਆਉਣ ਨਾਲ ਮੌਤ ਹੋ ਗਈ। ਹਾਦਸਾ ਉਸ ਵੇਲੇ ਹੋਇਆ ਜਦ ਰਮੇਸ਼ ਆਪਣੀ ਨਿੱਜੀ ਬੱਸ ਨੂੰ ਬੈਕ ਕਰਵਾ ਰਿਹਾ ਸੀ। ਇਸੇ ਦੌਰਾਨ ਪਿੱਛੇ ਇੱਕ ਹੋਰ ਬੱਸ ਆ ਗਈ। ਜਦ ਤੱਕ ਉਹ ਸੰਭਲਦਾ, ਬੱਸ ਨਹੀਂ ਰੁਕੀ ਤੇ ਦੋਵੇਂ ਬੱਸਾਂ ਦੇ ਵਿਚਕਾਰ ਆ ਗਿਆ। ਇਸ ਕਾਰਨ ਉਸ ਦੀ ਦਰਦਨਾਕ ਮੌਤ ਹੋਈ ਹੈ। ਰਮੇਸ਼ ਪਿੱਛੋਂ ਨੇਪਾਲ ਦਾ ਰਹਿਣ ਵਾਲਾ ਸੀ ਤੇ ਪ੍ਰਾਈਵੇਟ ਬੱਸ ਦੀ ਸਾਫ਼ ਸਫਾਈ ਦਾ ਕੰਮ ਕਰਦਾ ਸੀ। ਉਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਇਨਸਾਫ ਦੀ ਮੰਗ ਕੀਤੀ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀ ਨਾਮ ਹੈ ਭਾਈ?
ਮੇਰਾ ਦਲਜੀਤ ਸਿੰਘ।
ਕਿਹੜੀ ਯੂਨੀਅਨ ਤੋਂ? ਬੱਸ ਯੂਨੀਅਨ ਤੋਂ?
ਹਾਂ, ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ।
ਕੀ ਗੱਲਬਾਤ ਹੋਈ ਜਿਹੜਾ ਸਵੇਰੇ ਹਾਦਸਾ ਹੋਇਆ ਮੁੰਡੇ ਦੀ?
ਸਵੇਰੇ ਜਿਹੜਾ ਹਾਦਸਾ ਹੋਇਆ, ਜਿਹੜੀ ਸਾਡੀ ਪੀਆਰਟੀਸੀ ਦੀ ਗੱਡੀ ਆ, ਇਹ ਡੀਪੂ ਤੋਂ ਨਿਕਲ ਕੇ ਬੱਸ ਸਟੈਂਡ ਨੂੰ ਆ ਰਹੀ ਸੀਗੀ ਤੇ ਜਿਹੜਾ ਮੋੜ ਪੈਂਦਾ ਆਪਣੇ ਠੇਕੇ ਕੋਲੇ ਨਾ, ਇਹ ਆਪਦੀ ਜਿਹੜੀ ਪ੍ਰਾਈਵੇਟ ਗੱਡੀ ਆ, ਸਲੀਪਰ ਗੱਡੀ ਆ, ਬੈਕ ਕਰਾ ਰਹੀ ਸੀ। ਜਿਹੜੇ ਮੁੰਡੇ ਡੈਥ ਹੋਈ ਆ, ਉਹ ਗੱਡੀ ਪਿੱਛੇ ਬੈਕ ਕਰਾ ਰਿਹਾ ਸੀ। ਆਪਣੀ ਗੱਡੀ ਪਿੱਛੇ ਖੜ ਗਈ ਆ ਕੇ ਤੇ ਉਹ ਆਪਦੀ ਗੱਡੀ ਬੈਕ ਕਰਾਉਂਦਾ, ਉਹ ਗੱਡੀ ਵਿੱਚ ਲੱਗਣ ਲੱਗੀ। ਉਹ ਭੱਜ ਗਿਆ, ਆਪਦੀ ਗੱਡੀ ਨੂੰ ਰੋਕਣ ਲੱਗਿਆ ਸੀਗਾ। ਉਹ ਭੱਜ ਕੇ ਰੋਕਣ ਲੱਗਿਆ, ਗੱਡੀ ਵਿਚਾਲੇ ਆ ਗਈ, ਉਹ ਰੁਕੀ ਨਹੀਂ ਹੈਗੀ। ਉਹ ਦੋਨਾਂ ਦੀ ਸਾਹਨਾਂ ਦੇ ਵਿੱਚ ਆ ਗਿਆ।
ਤੇ ਮੁੰਡੇ ਦੀ ਡੈਥ ਹੋ ਗਈ?
ਉਹਦੀ ਡੈਥ ਹੋ ਗਈ।
ਤੇ ਹੁਣ ਪਰਿਵਾਰ ਨੂੰ ਕਿਸ ਤਰ੍ਹਾਂ ਦੀ ਗੱਲਬਾਤ, ਕੀ ਸਮਝੌਤਾ, ਕੀ ਪਰਿਵਾਰ
ਨਹੀਂ, ਉਹ ਅਜੇ ਗੱਲਬਾਤ ਭਾਜੀ ਚੱਲ ਰਹੀ ਆ। ਉਹ ਅੰਦਰ ਹੀ ਆਪਣੇ ਬੰਦੇ ਆ।
ਦੂਜੀ ਬੱਸ ਵਾਲਿਆਂ ਨਾਲ ਵੀ ਗੱਲਬਾਤ ਕੋਈ ਹੋਈ ਹੈ?
ਉਹ ਵੀ ਅੰਦਰ ਹੀ ਨੇ, ਦੋਨੇ ਪਾਰਟੀ ਅੰਦਰ ਹੀ ਆ ਜੀ।
ਦੋਵੇਂ ਪਾਰਟੀਆਂ ਅੰਦਰ?
ਹਾਂਜੀ।
ਠੀਕ।
ਹਾਂਜੀ ਮੈਮ, ਕੀ ਨਾਮ?
ਕੀ ਨਾਮ ਹੈ ਜੀ ਤੁਹਾਡਾ?
मेरा सीता देवी।
सीता देवी जी, क्या हुआ है? कौन था जिसकी डेथ?
मेरा मुंडा है सर, मुश्किल है सके मिले पाले बच्चे के माँ बाप अल्लाह पूरा छोटा छोटा बच्चे मिले पाले है सर। हाँ बस, हाँ।
क्या
वही नहीं, माँ बाप नेपाल में अब इस बस ले ठक्कर मार के मार दिया मेरा मुंडा।
कितनी उम्र थी उसकी?
28 साल की उम्र है सर।
शादीशुदा था अभी?
नहीं सर, शादीशुदा नहीं है अभी।
कब जानकारी मिली आपको इसकी?
अभी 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 मिले सर हमको जानकारी। अभी पता लगे मेरा मुंडे को तो मैं शकल भी नहीं देखे सर, कहाँ पर है मेरा मुंडा। अभी पता लगे सर। अब मेरा बच्चे छोटा छोटा बेटा पिंड में है, जेठान के पास सड़ गया है छोटा बच्चे, न शादीशुदा है न कुछ भी नहीं। अब मुंडा मेरा काम करके बच्चे को, अपने बहन बहन को भी देता है रोटी, मेरे को भी देना, खर्चा दे के जाता है। मतलब मेरी माँ को, ला माँ तू काम मत करे, मैं खर्चा ले आके तेरे पास ले बस का काम करता है सर।
क्या काम करता था वो? बस का ही काम?
हाँ जी सर, बस।
सफाई सफाई करता था?
सफाई सफाई, हाँ जी सर, यही करता है बस।
तो कब पता चला आपको कि हो गया डेथ हो गई?
अभी पता चला सर, अभी पता चला, देखे ही नहीं मिले अपना मुंडा।
मिला ही नहीं अभी?
मिले ही नहीं सर अभी।
पुलिस चौकी है, क्या करे पुलिस?
अब पुलिस चौकी कर रहे हैं, अब देखो क्या कर रहे हैं, ऐसा हो गया, गलती दोनों के पर हमको पता कहीं की गलती, किसी गलती, हम तो अपना मुंडे देख रहे हैं, मेरा मुंडे की गलती, मेरा मुंडा तो मार दिया। अब गलती ना बोलते, गलती दोनों की है, उधर से ठक मारे, उन्हें भी ठक मारे, फिर क्या बोलते, हम तो देखे अपने आँख से थोड़ी देखे है सर। हाँ, क्या की करते हैं।
क्या मांग करते हो?
हाँ जी सर।
कार्रवाई की मांग करते हो?
हाँ जी।
कार्रवाई होनी चाहिए।
कार्रवाई होनी चाहिए सर, कार्रवाई होनी चाहिए सर।
ਹਾਂਜੀ ਸਰ, ਕੀ ਨਾਮ ਹੈ?
ਕੀ ਨਾਮ ਹੈ ਵੀਰੇ?
ਸੂਰਜ ਜੀ ਮੇਰਾ ਨਾਮ।
ਕਿੱਥੇ ਦੇ ਰਹਿਣ ਵਾਲੇ?
ਅਸੀਂ ਜੀ ਨੇਪਾਲ ਦੇ ਰਹਿਣ ਵਾਲੇ ਹਾਂ ਅਤੇ ਇੱਥੇ ਹੁਣ ਪ੍ਰਵਾਸੀ ਕੰਮ ਕੁੰਮ ਕਰਦੇ ਹਾਂ।
ਇੱਥੇ ਕੰਮ ਕਰਦੇ ਹੋ?
ਹਾਂਜੀ।
ਕਿਹਦੀ ਮੁੰਡੇ ਦੀ ਜਿਹਦਾ ਡੈਥ ਹੋਇਆ, ਕੀ ਗੱਲ ਹੋਈ ਸੀ?
ਮੇਰਾ ਭਰਾ ਜੀ, ਮੈਂ ਆਪਦੇ ਤਾਏ ਦਾ ਮੁੰਡਾ।
ਕੀ ਗੱਲਬਾਤ ਹੋਈ? ਕੀ ਗੱਲਬਾਤ ਹੋਈ ਸੀ?
ਗੱਲਬਾਤ ਇਵੇਂ ਆ, ਸਾਨੂੰ ਸਵੇਰੇ ਜਿਵੇਂ 9, 9:30 ਵਜੇ ਪਤਾ ਚੱਲਿਆ ਵਾ। ਹੁਣ ਵੱਡੇ ਵੀਰੇ ਹੋਣਾ ਨੇ ਜਿਵੇਂ ਕਿਸੇ ਨੇ ਕਿਹਾ ਕਿ ਉੱਦਾਂ ਇੱਦਾਂ ਤੇਰਾ ਭਰਾ, ਉਹਦੀ ਇੱਦਾਂ ਦੋ ਬੱਸਾਂ ਦੇ ਵਿੱਚ ਆ ਕੇ ਸਿਰ ਪਾਟ ਗਿਆ, ਅੱਖ ਪਾਟ ਗਿਆ, ਇੱਦਾਂ ਡੈਥ ਹੋ ਗਈ ਕਹਿ ਕੇ।
ਹੂੰ।
ਫਿਰ ਜਦੋਂ ਸਾਨੂੰ ਪਤਾ ਚੱਲਿਆ, ਅਸੀਂ ਇੱਥੇ ਆਏ ਹਾਂ, ਹੁਣ ਖੜ੍ਹੇ ਹਾਂ ਇਹਨਾਂ ਕੋਲੇ, ਦੇਖੋ ਕੀ ਮੰਗ ਕਰਦੇ ਆ, ਹੁਣ ਕੀ ਕਹਿੰਦੇ ਆ।
ਕੀ ਕਹਿੰਦੀ ਪੁਲਿਸ?
ਹਾਂਜੀ।
ਕੀ ਕਹਿੰਦੀ ਹੈ ਪੁਲਿਸ? ਰਾਜੀਨਾਮਾ ਕਰਵਾਉਣ ਲਈ ਕਹਿ ਰਹੀ ਹੈ?
ਗੱਲ ਤਾਂ ਹੋ ਰਹੀ ਹੈ ਜੀ, ਕਹਿੰਦੀ ਆ, ਹੁਣ ਦੇਖੋ ਕੀ ਕਹਿੰਦੇ ਆ।
ਹੂੰ।
ਹਜੇ ਗੱਲ ਕਰ ਰਹੇ ਆ, ਉਹ ਰਾਜੀਨਾਮਾ ਨੂੰ ਵੀ ਨਹੀਂ ਮੰਨਣ ਨੂੰ। ਵੈਸੇ ਅਸੀਂ ਫਿਰ ਕਾਰਵਾਈ, ਸਾਨੂੰ ਤਾਂ ਇਨਸਾਫ ਚਾਹੀਦਾ ਵਾ, ਕਿਉਂਕਿ ਇੱਕ ਜਾਨ ਜਾਣੀ ਸੌਖੀ ਗੱਲ ਤਾਂ ਹੈ ਨਹੀਂ ਜੀ।
ਇਨਸਾਫ ਚਾਹੀਦਾ। ਹੂੰ। ਹੂੰ।
ਠੀਕ ਹੈ, ਸਾਡਾ ਭਾਈ ਗਿਆ, ਉਹਨਾਂ ਦਾ ਮੁੰਡਾ ਗਿਆ, ਛੋਟੀ ਗੱਲ ਤਾਂ ਨਹੀਂ।
ਕੀ ਪਤਾ ਕੀ ਲੱਗਿਆ, ਕੀ ਹੋਇਆ ਸੀ, ਹਾਦਸਾ ਕਿਵੇਂ ਵਾਪਰਿਆ ਉਹਦੇ ਬਾਰੇ?
ਹਾਦਸਾ ਇਵੇਂ ਆ ਜੀ, ਉਹ ਸੁਣਨ 'ਚ ਆ ਰਿਹਾ ਵਾ ਜਿਵੇਂ ਉਹ ਬੱਸ ਇੱਕ ਪਿੱਛੇ ਕਰਾ ਰਿਹਾ ਸੀ, ਦੂਸਰੇ ਬੱਸ ਵਾਲੇ ਨੇ ਪਿੱਛੋਂ ਦੂਸਰੀ ਬੱਸ ਲਿਆ ਕੇ ਵਿੱਚੇ ਉਹਨੂੰ ਨੱਪਤਾ, ਨੱਪ ਕੇ ਉਹਦਾ ਦਿਮਾਗ ਸਿਰ ਪੱਟਿਆ, ਇੱਕ ਅੱਖ ਪੱਟ ਗਈ, ਜਿਹੜਾ ਸੁਣਨ 'ਚ ਆ ਰਿਹਾ ਵਾ ਸਾਨੂੰ।
ਹੂੰ। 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 ਮੌਕੇ 'ਤੇ ਡੈਥ ਹੋ ਗਈ?
ਮੌਕੇ 'ਤੇ ਡੈਥ ਹੋ ਗਈ ਜੀ।
ਕਿੰਨੀ ਕੁ ਉਮਰ ਸੀ? ਹੋਇਆ ਪਤਾ ਕੀ ਨਾਮ ਸੀ?
ਉਮਰ ਤਾਂ 28 ਸਾਲ ਦੇ ਨੇੜੇ ਉਮਰ। ਰਮੇਸ਼ ਜੀ।
ਰਮੇਸ਼ ਜੀ।
ਹਾਂਜੀ।
ਉਹ ਬੱਸਾਂ ਦੀ ਕੰਮ ਕੁਮ ਕਰਦੇ ਸੀ?
ਹਾਂਜੀ, ਬੱਸਾਂ ਦਾ ਕੰਮ ਕੁੰਮ ਕਰਦਾ ਸੀਗਾ ਜੀ।
ਸਰ, ਇੱਕ ਮਾਮਲਾ ਆਇਆ ਸੀਗਾ ਜੀ ਮੁੰਡੇ ਦੀ ਡੈਥ ਦਾ, ਕੀ ਮਾਮਲਾ ਹੈ ਤੇ ਕਿੱਦਾਂ ਦੀ
ਸਰ, ਕੀ ਮਾਮਲਾ?
ਅੱਜ ਸਵੇਰੇ 7:30 ਵਜੇ ਨਾ ਬੱਸ ਸਟੈਂਡ ਤੋਂ ਪੀਆਰਟੀਸੀ ਦੀ ਬੱਸ ਆ ਰਹੀ ਸੀ, ਪ੍ਰਾਈਵੇਟ ਬੱਸ ਬੈਕ ਕਰ ਰਿਹਾ ਸੀ।
ਕਾਰਵਾਈ?
ਇੱਕ ਲੜਕਾ ਸੀ, ਉਮਰ ਕਰੀਬ 26 ਕੁ ਸਾਲ, ਨੇਪਾਲ ਦੇ ਰਹਿਣ ਵਾਲਾ ਸੀ, ਗੱਡੀਆਂ ਗੁੱਡੀਆਂ ਸਾਫ਼ ਕਰਦਾ ਸੀਗਾ। ਉਹ ਅਚਾਨਕ ਦੋ ਬੱਸਾਂ ਦੀ ਲਪੇਟ 'ਚ ਆ ਗਿਆ, ਮੌਕੇ 'ਤੇ ਡੈਥ ਹੋ ਗਈ। ਦੋਨਾਂ ਦੇ ਘਰ ਦੇ ਬੁਲਾਏ ਨੇ, ਡੈੱਡ ਹਾਊਸ ਲਾਈ ਗਈ ਉਹਦੀ ਡੈੱਡ ਬੋਡੀ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਮਤਲਬ ਦੋਨੇ ਪਾਰਟੀਆਂ ਨੂੰ ਸੱਦਿਆ ਗਿਆ ਥਾਣੇ?
ਦੋਨੇ ਪਾਰਟੀਆਂ ਬੁਲਾਈਆਂ ਗਈਆਂ ਥਾਣੇ, ਬੱਸ ਵਾਲੀਆਂ ਬੈਠੀਆਂ ਨੇ।
ਕੀ ਕਹਿੰਦੇ ਕੋਈ ਕਿਸ ਦੀ ਗਲਤੀ ਮਤਲਬ ਫਿਲਹਾਲ ਜਿਹੜੀ?
ਜੋ ਬਿਆਨ ਲਿਖਾਉਣਗੇ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਠੀਕ। ਬਾਲ।